ਤੇ ਜੇ ਮਿਲ ਜੇ ਤਾਂ ਕਰਾ ਵੀ ਲਵਾਂਗੇ।
ਕੀ ਮਿਲ ਜੇ ਤਾਂ ਕਰਾ ਲਓ?
ਵਿਆਹ, ਵਿਆਹ, ਹਾਂਜੀ।
ਪਹਿਲਾਂ ਵਿਆਹ ਹੋਇਆ ਨਹੀਂ ਤੁਹਾਡਾ?
ਹੋਇਆ ਵਾ ਪਹਿਲਾਂ ਵਿਆਹ, ਤਿੰਨ ਹੋਏ ਸੀ ਪਹਿਲਾਂ, ਆ ਤੀਜਾ ਉਹ।
ਹਾਂਜੀ।
ਤੀਜਾ ਸੀਗਾ ਪਹਿਲਾਂ।
ਅੱਛਾ, ਹੁਣ ਮਤਲਬ ਚੌਥਾ ਵਿਆਹ ਕਰਾਉਣ ਨੂੰ ਫਿਰਦੇ ਹੋ?
ਹਾਂਜੀ।
ਤੇ ਹੁਣ ਫੇਰ ਤੁਸੀਂ ਚੌਥਾ ਕਰਾਉਣ ਨੂੰ ਫਿਰਦੇ ਹੋ?
ਉਹ ਮਿਲ ਜੇ ਤਾਂ ਮਿਹਰਬਾਨੀ ਆ, ਉਹ ਮਿਲ ਜੇ ਤਾਂ ਮਿਹਰਬਾਨੀ ਆ।
ਪਤੰਦਰਾ, ਲੋਕਾਂ ਦੇ ਕਈਆਂ ਦੇ ਇੱਕ ਇੱਕ ਨਹੀਂ ਹੁੰਦਾ, ਤੂੰ ਚੌਥਾ ਕਰਾਉਣ ਨੂੰ ਫਿਰਦਾ।
ਉਹ ਫਿਰ ਬਾਕੀ ਜਨਾਨੀਆਂ ਸਹੀ ਨਹੀਂ ਨਾ ਮਿਲੀਆਂ ਨਾ, ਉਹ ਫਿਰ ਬਾਕੀ ਜਨਾਨੀਆਂ ਸਹੀ ਨਹੀਂ ਨਾ ਮਿਲੀਆਂ ਨਾ।
ਲੋਕਾਂ ਤੋਂ ਇੱਕ ਇੱਕ ਘਰ ਆਪਦਾ ਚਲਾਉਣਾ ਔਖਾ ਹੋਇਆ ਪਿਆ, ਲੇਕਿਨ ਇਹ ਬੰਦਾ ਚਾਰ ਚਾਰ ਜਿਹੜਾ ਹੈਗਾ ਵਿਆਹ ਕਰਾਉਣ ਨੂੰ ਜਿਹੜਾ ਹੈਗਾ ਤਰਜੀਹ ਦੇ ਰਿਹਾ ਹੈਗਾ। ਕਹਿੰਦੇ ਨੇ ਕਿ ਇਨਸਾਨ ਚਾਹੇ ਜਿੰਨਾ ਮਰਜ਼ੀ ਉਮਰ ਦਾ ਬੁੱਢਾ ਹੋ ਜਾਵੇ, ਲੇਕਿਨ ਉਹਦੇ ਦਿਲ ਦੇ ਜਿਹੜੇ ਅਰਮਾਨ ਆ ਉਹ ਕਦੇ ਨਹੀਂ ਮਰਦੇ। ਔਰ ਸਾਡੇ ਨਾਲ ਇਹੋ ਜਿਹਾ ਹੀ ਇੱਕ ਵਿਅਕਤੀ ਸਾਡੇ ਨਾਲ ਆ, ਅਸੀਂ ਸੜਕ ਤੇ ਜਾ ਰਹੇ ਸੀ, ਸਾਨੂੰ ਇਹ ਦੱਸਿਆ। ਕੀ ਨਾਮ ਹੈ ਤੁਹਾਡਾ?
ਨੀਟਾ ਮੇਰਨਾ ਜੀ।
ਨੀਟੇ, ਗੁਲਾਬੀ ਪੱਗ ਬੰਨੀ ਹੈ, ਸਿਹਰਾ ਲਾਇਆ, ਹੱਥ 'ਚ ਕਿਰਪਾਨ ਫੜੀ ਹੈ, ਕਿ ਇਹਦਾ ਕਾਰਨ ਕੀ ਹੈ?
ਕਿਰਪਾਨ ਫੜੀ ਹੋਈ। ਇਹਦਾ ਕਾਰਨ ਇਹੀ ਆ, ਬਸ ਟਾਈਮ ਪਾਸ ਸੜਕ ਤੇ ਕਰੀ ਜਾਂਦੇ ਬਸ।
ਹਾਂ ਹਾਂ।
ਤੇ ਜੇ ਮਿਲ ਜੇ ਤਾਂ ਕਰਾ ਵੀ ਲਵਾਂਗੇ।
ਕੀ ਮਿਲ ਜੇ ਤਾਂ ਕਰਾ ਲਓ?
ਵਿਆਹ।
ਵਿਆਹ।
ਹਾਂਜੀ।
ਪਹਿਲਾਂ ਵਿਆਹ ਹੋਇਆ ਨਹੀਂ ਤੁਹਾਡਾ?
ਹੋਇਆ ਵਾ ਪਹਿਲਾਂ ਵਿਆਹ।
ਤੇ ਉਹ ਪਹਿਲਾਂ ਵਾਲੇ ਬੱਚੇ ਕਿੱਥੇ ਆ, ਘਰ ਵਾਲੀ ਕਿੱਥੇ?
ਪਹਿਲਾਂ ਵਾਲੇ ਘਰ ਬਾਰ ਛੱਡਦਾ ਜਨਾਨੀ ਨੂੰ ਬਸ।
ਅੱਛਾ ਅੱਛਾ।
ਹਾਂਜੀ।
ਨਹੀਂ ਤੇ ਹੁਣ ਦੁਬਾਰਾ ਫੇਰ ਕਰਾਉਣ ਨੂੰ ਫਿਰਦੇ ਹੋ ਤੁਸੀਂ?
ਹਾਂਜੀ, ਤਿੰਨ ਹੋਏ ਸੀ ਪਹਿਲਾਂ, ਆ ਤੀਜਾ ਉਹ।
ਹਾਂਜੀ।
ਤੀਜਾ ਸੀਗਾ ਪਹਿਲਾਂ।
ਅੱਛਾ, ਹੁਣ ਮਤਲਬ ਚੌਥਾ ਵਿਆਹ ਕਰਾਉਣ ਨੂੰ ਫਿਰਦੇ ਹੋ?
ਹਾਂਜੀ।
ਤੇ ਤੁਹਾਡਾ ਜਿਹੜਾ ਅ, ਕਾਰੋਬਾਰ ਹੈਗਾ ਉਹ ਕੀ ਹੈਗਾ?
ਇਹ ਕਾਰੋਬਾਰ ਕਵਾੜ ਚੌਕ ਦੇ ਬਾਹਰ ਰੋਟੀ ਪਾਣੀ ਬਣੀ ਜਾਂਦਾ ਬਸ।
ਅੱਛਾ ਅੱਛਾ।
ਹਾਂਜੀ।
ਤੇ ਜਿਹੜੇ ਪਹਿਲਾਂ ਤਿੰਨ ਵਿਆਹ ਕਰਾਏ ਸੀਗੇ, ਉਹਨਾਂ ਦੇ ਬੱਚੇ?
ਨਹੀਂ, ਬੱਚਾ ਕੋਈ ਨਹੀਂ ਸੁਣਦੇ, ਇਸੇ ਦੇ ਤਿੰਨ ਬੱਚੇ ਇਹਦੇ।
ਜਿਹੜੀ ਹੁਣ ਹੈ ਘਰੇ ਬੈਠੀ ਉਹਦੇ ਤਿੰਨ ਬੱਚੇ ਆ?
ਹਾਂਜੀ।
ਤੇ ਹੁਣ ਫੇਰ ਤੁਸੀਂ ਚੌਥਾ ਕਰਾਉਣ ਨੂੰ ਫਿਰਦੇ ਹੋ?
ਉਹ ਮਿਲ ਜੇ ਤਾਂ ਮਿਹਰਬਾਨੀ ਆ।
ਪਤੰਦਰਾ, ਲੋਕਾਂ ਦੇ ਕਈਆਂ ਦੇ ਇੱਕ ਇੱਕ ਨਹੀਂ ਹੁੰਦਾ, ਤੂੰ ਚੌਥਾ ਕਰਾਉਣ ਨੂੰ ਫਿਰਦਾ।
ਉਹ ਫਿਰ ਬਾਕੀ ਜਨਾਨੀਆਂ ਸਹੀ ਨਹੀਂ ਨਾ ਮਿਲੀਆਂ ਨਾ। ਇੱਕ ਤਾਂ ਉਹ ਦਿਮਾਗ ਸੀਗਾ, ਮਤਲਬ ਕਿ ਇਹ ਤੀਜਾ ਸੀਗਾ ਵਿਆਹ ਇਹ।
ਹੂੰ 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 ਹੂੰ
ਉਹਦਾ ਦਿਮਾਗ ਨਹੀਂ ਇੱਕ ਦਾ ਸਹੀ ਸੀਗਾ ਤੇ ਇੱਕ ਜੇ ਕੰਮ ਕਹੀਦਾ ਤਾਂ ਬੈਠੀ ਰਹਿੰਦੀ ਸੀਗੀ, ਫਿਰ ਕਰ ਲੈਂਦੀ ਸੀਗੀ, ਤੇ ਰੋਟੀ ਵੀ ਨਹੀਂ ਬਣਾਉਣੀ ਆਉਂਦੀ ਸੀ ਉਹਨੂੰ।
ਹੂੰ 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 ਹੂੰ।
ਫਿਰ ਇਸੇ ਕਰਕੇ ਮੈਂ ਕਿਹਾ ਫਿਰ ਤੋਂ ਕਰਾਉਣਾ ਕੀ ਤੂੰ।
ਤੇ ਹੁਣ ਵਾਲੀ ਨੂੰ ਤੁਸੀਂ ਐ ਨਹੀਂ ਕਹਿ ਸਕਦੇ ਵੀ ਮੇਰੇ ਨਾਲ ਰਹਿ ਤੂੰ?
ਨਹੀਂ, ਐਂ ਵਿਚਾਲੇ ਕੰਧ ਕੱਢੇ, ਪਰਲੇ ਪਾਸੇ ਉਹ ਇੱਧਰ ਉਹ ਰਹਿੰਦੀ, ਪਰਲੇ ਪਾਸੇ ਮੇਰੀ ਬੀਬੀ ਰਹਿੰਦੀ ਆ।
ਉਮਰ ਕਿੰਨੀ ਹੈ ਤੁਹਾਡੀ?
ਮੇਰੀ ਹੋਊਗੀ ਚਾਲੀ ਕੁ ਸਾਲ ਦੀ ਹੋਊਗੀ।
ਚਾਲੀ ਸਾਲ।
ਹਾਂਜੀ।
ਤਾਂ ਬਿਲਕੁਲ ਇਹ ਆ ਨੀਟਾ, ਔਰ ਇਹਦੀ ਜਿਹੜੀ ਹਜੇ ਵੀ ਜਿਹੜੀ ਆਸ ਹੈਗੀ ਆ ਕਿ ਤਿੰਨ ਇਹਦੇ ਵਿਆਹ ਪਹਿਲਾਂ ਹੋ ਚੁੱਕੇ ਆ ਔਰ ਚੌਥਾ ਹੁਣ ਵੀ ਹਜੇ ਜਿਹੜਾ ਹੈਗਾ ਕਰਾਉਣ ਨੂੰ ਇਹ ਤਿਆਰ ਹੈਗਾ। ਔਰ ਅੱਜ ਦੇ ਸਮੇਂ ਦੇ ਵਿੱਚ ਇੰਨਾ ਜ਼ਮਾਨਾ ਜਿਹੜਾ ਫਾਸਟ ਚੱਲ ਰਿਹਾ, ਲੋਕਾਂ ਤੋਂ ਇੱਕ ਇੱਕ ਘਰ ਆਪਦਾ ਚਲਾਉਣਾ ਔਖਾ ਹੋਇਆ ਪਿਆ, ਲੇਕਿਨ ਇਹ ਬੰਦਾ ਚਾਰ ਚਾਰ ਜਿਹੜਾ ਹੈਗਾ ਵਿਆਹ ਕਰਾਉਣ ਨੂੰ ਜਿਹੜਾ ਹੈਗਾ ਤਰਜੀਹ ਦੇ ਰਿਹਾ ਹੈਗਾ। ਕੈਮਰਾਮੈਨ ਸੁਖਜਿੰਦਰ ਦੇ ਨਾਲ ਅਮਨਦੀਪ ਲੱਕੀ, PTC News, ਫਰੀਦਕੋਟ।